ਈਦ ਉਲ ਫਿਤਰ ਦੇ ਮੌਕੇ ਤੇ ਮੁਸਲਿਮ ਭਾਈਚਾਰੇ ਦੀ ਤਰਫੋਂ ਨਮਾਜ਼ ਅਦਾ ਕਰਕੇ ਇੱਕ ਮਹੀਨੇ ਤੱਕ ਚੱਲੇ ਇਸ ਰੋਜ਼ੇ ਦੀ ਸਮਾਪਤੀ ਕੀਤੀ ਗਈ। ਅੰਮ੍ਰਿਤਸਰ 'ਚ ਖੈਰਦੀਨ ਜਾਮਾ ਮਸਜਿਦ 'ਚ ਲੱਖਾਂ ਸ਼ਰਧਾਲੂਆਂ ਨੇ ਇਕੱਠੇ ਹੋ ਕੇ ਨਮਾਜ਼ ਅਦਾ ਕੀਤੀ ਅਤੇ ਫਿਰ ਇੱਕ ਦੂਜੇ ਨੂੰ ਗਲੇ ਮਿਲ ਕੇ ਈਦ ਦੀ ਮੁਬਾਰਕਬਾਦ ਦਿੱਤੀ। ਇਸ ਮੌਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਮਸਜਿਦ 'ਚ ਪਹੁੰਚ ਕੇ ਮਸਜਿਦ ਦੇ ਮੌਲਵੀ ਨੂੰ ਈਦ ਮੁਬਾਰਕ ਦੀ ਵਧਾਈ ਦਿੱਤੀ। ਲੋਕਾਂ ਦਾ ਕਹਿਣਾ ਕਿ ਈਦ ਉਲ ਫਿਤਰ ਦੀ ਜਾਣਕਾਰੀ ਦਿੰਦੇ ਹੋਏ ਪੂਰੀ ਦੁਨੀਆ ਨੂੰ ਈਦ ਮੁਬਾਰਕ ਦਿੱਤੀ। ਇਸ ਦੇ ਨਾਲ ਹੀ ਦੇਸ਼ ਅਤੇ ਸੰਸਾਰ ਵਿੱਚ ਅਮਨ ਸ਼ਾਂਤੀ ਬਹਾਲ ਕਰਨ ਦੀ ਅਰਦਾਸ ਕੀਤੀ। ਉਹਨਾਂ ਨੇ ਦੱਸਿਆ ਕਿ ਈਦ ਤੋਂ ਇੱਕ ਮਹੀਨਾ ਪਹਿਲਾਂ ਰੋਜ਼ੇ ਇਸ ਮਕਸਦ ਲਈ ਰੱਖੇ ਜਾਂਦੇ ਨੇ ਤਾਂ ਜੋ ਜੇਕਰ ਕਿਸੇ ਵਿਅਕਤੀ ਨੇ ਕੋਈ ਗੁਨਾਹ ਕੀਤਾ ਤਾਂ ਉਹ ਰੋਜ਼ੇ ਰੱਖ ਕੇ ਆਪਣੀ ਆਤਮਾ ਨੂੰ ਸ਼ੁੱਧ ਰੱਖ ਸਕੇ। ਉਹਨਾਂ ਤੋਂ ਇਲਾਵਾ ਮਸਜਿਦ ਦੇ ਮੌਲਵੀ ਨੇ ਦੇਸ਼ ਅਤੇ ਦੁਨੀਆ ਵਿੱਚ ਅਮਨ ਸ਼ਾਂਤੀ ਬਹਾਲ ਰੱਖਣ ਦਾ ਸੰਦੇਸ਼ ਦਿੱਤਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਇੱਕ ਦੂਜੇ ਦੇ ਗਲੇ ਮਿਲ ਕੇ ਈਦ ਮੁਬਾਰਕਬਾਦ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਸਾਰੇ ਮੁਸਲਿਮ ਭਾਈਚਾਰੇ ਨੂੰ ਈਦ ਦੀ ਵਧਾਈ ਦਿੰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਦੇਸ਼ ਤਰੱਕੀ ਕਰੇ ਤੇ ਮਿਲ ਜੁਲ ਕੇ ਰਵੇ, ਦੇਸ਼ ਵਿੱਚ ਅਮਨ ਸ਼ਾਂਤੀ ਰਵੇ।
ਈਦ ਦੀਆਂ ਵਧਾਈਆਂ ਦਿੱਤੀਆਂ, ਅਸ਼ੀਰਵਾਦ ਲਿਆ, ਅੱਲਾਹ ਤਾਲਾ ਦੇ ਅੱਗੇ ਅਰਦਾਸ ਕੀਤੀ ਕਿ ਸਾਡਾ ਭਾਈਚਾਰਾ ਤਰੱਕੀ ਕਰੇ, ਆਪਸੀ ਪਿਆਰ ਵਧੇ, ਸਭ ਦਾ ਸਤਿਕਾਰ ਹੋਵੇ ਤੇ ਅੰਮ੍ਰਿਤਸਰ ਤਰੱਕੀ ਕਰੇ।
ਮੁਸਲਿਮ ਭਾਈਚਾਰੇ ਵੱਲੋਂ ਕਿੰਨਾ ਕੁ ਪਿਆਰ ਮਿਲ ਰਿਹਾ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਮਿਲਿਆ, ਬਹੁਤ ਹੀ ਜ਼ਿਆਦਾ। ਮੁਸਲਮਾਨ ਭਾਈਚਾਰੇ ਨੇ ਬਹੁਤ ਪਿਆਰ ਦਿੱਤਾ। ਹਾਂ ਹਾਂ।
ਈਦ ਦਾ ਮੌਕਾ, ਪਵਿੱਤਰ ਤਿਉਹਾਰ ਹੈ, ਕੀ ਕਹਿਣਾ ਚਾਹੋਗੇ?
ਅੱਜ ਈਦ ਉਲ ਫਿਤਰ ਦਾ ਜਿਹੜਾ ਅ, ਖੁਸ਼ੀਆਂ ਭਰਿਆ ਜਿਹੜਾ ਤਿਉਹਾਰ ਹੈ, ਇਹ ਤੀਹ ਦਿਨ ਦੇ ਲੋਕ ਰੋਜ਼ਾ ਰੱਖ ਕੇ, ਸਤਾਰਾਂ ਅਠਾਰਾਂ ਘੰਟੇ ਭੁੱਖੇ ਰਹਿ ਕੇ, ਅੱਲਾ ਦੀ ਇਬਾਦਤ ਕਰਕੇ, ਪੰਜ ਟਾਈਮ ਨਮਾਜ਼ ਪੜ੍ਹ ਕੇ, ਉਸ ਤੋਂ ਬਾਅਦ ਇਸ਼ਾ ਦੀ ਨਮਾਜ਼ ਤੋਂ ਬਾਅਦ ਇੱਕ ਘੰਟੇ ਦੀ ਨਮਾਜ਼ ਪੜ੍ਹ ਕੇ, ਉਹ ਸਾਰੀਆਂ ਇਬਾਦਤਾਂ ਕਰਕੇ ਤੇ ਅੱਜ ਉਹ ਈਦ ਉਲ ਫਿਤਰ ਦਾ ਦਿਨ ਦੇਖਦੇ ਨੇ। ਰਾਤ ਇੱਕ ਦਿਨ ਪਹਿਲਾਂ ਜਿਹੜਾ ਚਾਂਦ ਦੇਖਦੇ ਨੇ ਵੀ ਚਾਂਦ ਜਿਹੜਾ ਸਾਨੂੰ ਅੱਲਾਹ ਤਾਲਾ ਨੇ ਜੇ ਦਿਖਾਤਾ ਤੇ ਸਵੇਰੇ ਸਵੇਰੇ ਈਦ ਹੋਏਗੀ। ਉਹ ਅੱਜ ਈਦ ਦਾ ਤਿਉਹਾਰ ਜਿਹੜਾ ਵਾ ਬੜਾ ਖੁਸ਼ੀਆਂ ਭਰਿਆ ਮਨਾਇਆ ਜਾ ਰਿਹਾ ਹੈ ਔਰ ਇੱਥੇ ਅ, ਜਿਹੜੀ ਹੈ ਕਾਫੀ ਜਿਹੜੇ ਨੇਤਾਗਣ ਵੀ ਆਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੀ ਪਬਲਿਕ ਆਈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਮੌਲਾਨਾ ਜਾਮਾ ਮਸਜਿਦ ਖੈਰੂਦੀਨ ਦੇ ਵਿੱਚ, ਹਾਲ ਬਾਜ਼ਾਰ ਦੇ ਵਿੱਚ ਆਪਣਾ ਹਾਮਿਦ ਹੁਸੈਨ ਕਾਸਮੀ ਜੀ ਨੇ ਜਿਹੜੀ ਹੈ ਨਮਾਜ਼ ਪੜ੍ਹਾਈ। ਅਸੀਂ ਉਹਨਾਂ ਦੇ ਨਾਲ ਜਿਹੜੇ ਆ ਸਾਰੇ ਮੁਸਲਮਾਨਾਂ ਨੇ ਨਮਾਜ਼ ਪੜ੍ਹੀ, ਅਸੀਂ ਵੀ ਉਹਨਾਂ ਨਾਲ ਪੜ੍ਹੀ ਔਰ ਦੁਆਵਾਂ ਕੀਤੀਆਂ ਗਈਆਂ ਸਾਰੇ ਅ, ਇੰਡੀਆ ਵਾਸਤੇ, ਪੰਜਾਬ ਵਾਸਤੇ ਔਰ ਜਿਹੜੇ ਫਲਸਤੀਨ ਵਰਗੇ ਜਿਹੜੇ ਮੁਲਕ ਨੇ, ਉਹਨਾਂ ਦੇ ਵਿੱਚ ਤਸ਼ੱਦਦ ਹੋ ਰਹੀ ਹੈ ਮਜ਼ਲੂਮਾਂ ਦੇ ਉੱਤੇ, ਬੱਚਿਆਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ, ਔਰਤਾਂ ਦੇ ਉੱਤੇ, ਉਹਨਾਂ ਵਾਸਤੇ ਵੀ ਦੁਆ ਕੀਤੀ ਗਈ ਹੈ।
ਤੇ ਜਿਵੇਂ ਈਦ ਦਾ ਤਿਉਹਾਰ ਹੈ ਜਿਹੜਾ ਸਾਰੀ ਦੁਨੀਆ 'ਚ ਹੀ ਮਨਾਇਆ ਜਾਂਦਾ, ਬਹੁਤ ਵੱਡਾ ਤਿਉਹਾਰ ਹੈ, ਜਿਵੇਂ ਹੁਣ ਦੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਨੌਜਵਾਨ ਸ- ਪੀੜ੍ਹੀ ਨੂੰ ਸੰਦੇਸ਼ ਜਿਹੜਾ ਦੇਣਾ ਚਾਹੁੰਦੇ ਆ, ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਜਿਹੜੀ ਹੈ, ਇਸ ਟਾਈਮ ਅਮਰੀਕਾ ਦੀ ਵਰਲਡ ਹੈਲਥ ਜਿਹੜੀ ਆਰਗੇਨਾਈਜੇਸ਼ਨ ਹੈ, ਉਹਨੇ ਜਿਹੜੀ ਹੈ ਸਾਇੰਸ ਦੇ ਵਿੱਚ ਕੱਢਿਆ ਵਾ ਕਿ ਰੋਜ਼ਾ ਰੱਖਣ ਦਾ ਜਿਹੜਾ ਮਹੱਤਵ ਹੈ, ਤੱਤਵ ਹੈ, ਪੰਜਾਬੀ ਦੇ ਵਿੱਚ ਆਪਾਂ ਦਸੀਏ ਤੇ ਉਹਦਾ ਅ, ਪੱਚੀ ਬਿਮਾਰੀਆਂ ਦੂਰ ਹੁੰਦੀਆਂ। ਹੁਣ ਜਿਹੜੇ ਕੈਂਸਰ ਦੇ ਵਿੱਚ ਜੇ ਤੁਸੀਂ ਲਾਓ ਤੇ ਡਾਕਟਰ ਦੱਸ ਰਹੇ ਨੇ ਕਿ ਕੈਂਸਰ ਵਾਲੇ ਬੰਦੇ ਨੂੰ ਭੁੱਖਾ ਰੱਖੋ। ਤੇ ਜਿਹੜੇ ਸਾਡੇ ਹਜ਼ਾ- ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੇ ਅਸੀਂ ਨਕਸ਼ੇ ਕਦਮ ਦੇ ਉੱਤੇ ਚੱਲਦੇ ਪਏ ਆ, ਉਹਨਾਂ ਨੇ ਸਾਨੂੰ ਹਜ਼ਾਰਾਂ ਸਾਲ ਪਹਿਲਾਂ ਜਿਹੜਾ ਵਾ ਉਹ ਇਹ ਪੈਗਾਮ ਦੇ ਕੇ ਚਲੇ ਗਏ ਨੇ ਕਿ ਤੁਸੀਂ ਰਮਜ਼ਾਨ ਮਹੀਨਾ ਆਏਗਾ, ਰਮਜ਼ਾਨ ਮਹੀਨੇ ਦੇ ਵਿੱਚ ਇਬਾਦਤ ਕਰਨੀ ਹੈ ਔਰ ਰੋਜ਼ੇ ਰੱਖਣੇ ਹੈ। ਔਰ ਵਰਲਡ ਹੈਲਥ ਆਰਗੇਨਾਈਜੇਸ਼ਨ ਜਿਹੜੀ ਹੈ, ਅਮਰੀਕਾ ਦੇ ਜਿਹੜੇ ਵੱਡੇ ਵੱਡੇ ਸਾਇੰਟਿਸਟ ਨੇ, ਹੋਰ ਵੀ ਵੱਡੇ ਵੱਡੇ ਮੁਲਕਾਂ ਦੇ, ਉਹਨਾਂ ਨੇ ਵੀ ਜਿਹੜਾ ਵਾ ਇਹਨੂੰ ਕਲੀਅਰ ਕਰ ਦਿੱਤਾ ਹੈ ਕਿ ਪੱਚੀ ਬਿਮਾਰੀਆਂ ਇਹਨਾਂ ਦੂਰ ਹੁੰਦੀਆਂ, ਬਹੁਤ ਜ਼ਬਰਦਸਤ ਬਿਮਾਰੀਆਂ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।